ਪਹਿਲੀ ਗੱਲ, ਮੈਨੂੰ ਕੋਈ ਪਸੰਦ ਨਹੀਂ ਸੀ ਕਰਦਾ ਮੇਰੇ ਸਹੁਰੇ ਘਰ 'ਚੋਂ ਕੋਈ ਵੀ ਕੋਈ ਵੀ।
ਜੀ।
ਉਹ ਚਾਹੁੰਦੇ ਸੀ ਇਹਨਾਂ ਦੀ ਅਰੇਂਜ ਮੈਰਿਜ ਹੋਵੇ, ਅਰੇਂਜ ਮੈਰਿਜ ਹੋਵੇ, ਠੀਕ ਹੈ, ਅਤੇ ਸਾਨੂੰ ਨਹੀਂ ਪਸੰਦ ਪ੍ਰੀਆ।
ਅੱਛਾ ਜੀ।
ਮੈਂ ਸੋਚਦੀ ਸੀ ਯਾਰ, ਇਹ ਮੇਰੇ ਕੰਨ ਚਾਰ ਲੱਗੇ ਆ ਕਿ ਮੇਰੇ ਅੱਖਾਂ ਚਾਰ ਲੱਗੀ ਜਿਹੜੇ ਮੈਂ ਪਸੰਦ ਨਹੀਂ ਹੈਗੀ। ਹੁੰਦਾ ਹੈ ਵੀ ਪੇਰੈਂਟਸ ਨੂੰ ਉਹਨਾਂ ਦੀ ਆਪਣੀ ਸੋਚ ਹੈ, ਠੀਕ ਹੈ, ਬਟ ਮੇਰਾ ਪਿਆਰ ਸੀ, ਕਿਉਂਕਿ ਮੇਰੇ ਲਈ ਸਿਰਫ ਇੱਕ ਹਸਬੈਂਡ ਨਹੀਂ ਸੀ, ਇੱਕ ਮੇਰੇ ਲਈ ਇਹ ਨਹੀਂ ਸੀ ਕਿ ਮੈਂ ਇਹਨਾਂ ਨਾਲ ਵਿਆਹ ਕਰਾਉਣਾ ਅਤੇ ਇਸ ਕਰਕੇ ਇਹ ਮੇਰੀ ਇੱਕ ਪ੍ਰੇਰਨਾ ਸੀ।
ਜੀ। ਜੀ।
ਇਹ ਮੇਰੀ ਹਮੇਸ਼ਾ ਪ੍ਰੇਰਨਾ ਰਹੇ ਨੇ ਅਤੇ ਮੈਂ ਪ੍ਰੇਰਨਾ ਨੂੰ ਛੱਡਣਾ ਨਹੀਂ ਚਾਹੁੰਦੀ ਸੀ, ਠੀਕ ਹੈ।
ਜੀ।
ਸੋ ਬਹੁਤ ਜ਼ਿਆਦਾ ਵਿਆਹ ਤੋਂ ਪਹਿਲਾਂ, ਵਿਆਹ ਤੋਂ ਬਾਅਦ ਕਿ ਜੋ ਹੁੰਦੇ ਰਿਸ਼ਤੇਦਾਰ ਵੀ ਹੁੰਦੇ ਜਿੱਦਾਂ ਹੈ ਨਾ, ਬਹੁਤ ਸਾਰੇ ਕਿ ਨਹੀਂ ਆ ਇਹ ਨੂੰਹ ਧੀ ਹੈਗੀ ਆ ਵੀ ਇਹਨਾਂ ਨੂੰ ਘਰ ਹੀ ਸਾਂਭਣੇ ਚਾਹੀਦੇ। ਮੁਸ਼ਕਿਲਾਂ ਹੀ ਮੁਸ਼ਕਿਲਾਂ ਸੀ ਜੀ, ਹੱਦੋਂ ਵੱਧ ਮੁਸ਼ਕਿਲ। ਮਤਲਬ ਮੁਸ਼ਕਿਲਾਂ ਤਾਂ ਖਤਮ ਹੋਣ ਦਾ ਨਾਂ ਹੀ ਨਹੀਂ ਲੈਂਦੀਆਂ ਸੀ। ਮੈਂ ਕਿਹਾ ਹੁਣ ਬੇੜਾ ਗਰਕ ਹੋ ਜਾਏ ਇਹਨਾਂ ਮੁਸ਼ਕਿਲਾਂ ਦਾ, ਹੈਂ, ਦਫਾ ਕਰੋ ਇਹਨਾਂ ਮੁਸ਼ਕਿਲਾਂ ਨੂੰ ਯਾਰ, ਜ਼ਿੰਦਗੀ ਜੀਓ। ਚੱਕਰ ਇਹ ਵੇਖੋ ਜੀ, ਮੇਰੀ ਮੇਰੀ ਲਾਈਫ 'ਚ ਮੇਰੇ ਲਈ ਜੋ ਇੰਪੋਰਟੈਂਟ ਪਰਸਨ ਹੈ, ਰਹੇਗਾ, ਠੀਕ ਹੈ, ਚਲ ਪਾਸਟ ਦੇ ਵਿੱਚ ਨਹੀਂ ਸੀ ਉਹ, ਠੀਕ ਹੈ, ਉਹ ਮੇਰੇ ਹਸਬੈਂਡ ਹੈ।
ਜੀ।
ਮੈਂ ਧੰਨਵਾਦੀ ਹਾਂ ਉਹਨਾਂ ਦੀ ਜਿਨ੍ਹਾਂ ਨੇ ਹਮੇਸ਼ਾ ਹੀ ਮੇਰੀ ਕਲਾ ਨੂੰ ਐਪਰੀਸ਼ੀਏਟ ਕੀਤਾ, ਠੀਕ ਹੈ।
ਜੀ।
ਮੈਂ ਜਦੋਂ ਵੀ ਕੋਈ ਚੀਜ਼ ਨੂੰ ਪਿੱਛੇ ਹਟਣਾ ਨਾ, ਪ੍ਰੀਆ ਤੂੰ ਟਰੈਕ ਤੋਂ ਨਾ ਹਟ, ਤੇਰੇ 'ਚ ਕਲਾ ਹੈਗੀ ਆ, ਵਿਖਾ ਦੁਨੀਆ ਨੂੰ, ਵਿਖਾ ਦੁਨੀਆ ਨੂੰ, ਠੀਕ ਹੈ, ਤੂੰ ਕਿਉਂ ਨਹੀਂ ਅੱਗੇ ਆਉਂਦੀ? ਫਿਰ ਮੈਂ ਸੋਚਿਆ ਨਹੀਂ ਯਾਰ, ਉਹ ਕੁੜੀਆਂ ਵੀ ਨੇ ਜਿਨ੍ਹਾਂ ਨੂੰ ਘਰ ਤੋਂ ਪਰਮਿਸ਼ਨ ਨਹੀਂ ਮਿਲਦੀ, ਬਹੁਤ ਸਾਰੀਆਂ ਕੁੜੀਆਂ ਦੀਆਂ ਦਿਲ ਦੀਆਂ ਰੀਝਾਂ ਦਿਲ 'ਚ ਰਹਿ ਜਾਂਦੀਆਂ ਨੇ, ਅਤੇ ਮੈਂ ਕਿੰਨੀ ਕਰਮਾਂ ਵਾਲੀ ਹਾਂ ਨਾ, ਮੈਨੂੰ ਐਪਰੀਸ਼ੀਏਟ ਕਰਦੇ ਨੇ ਉਹ। ਸੋ ਫਿਰ ਫਾਰੋ ਧੂਮਾ।
ਜੀ, ਪਾਸਟ ਦੇ ਵਿੱਚ ਤਾਂ ਤੁਸੀਂ ਬਹੁਤ ਸਾਰਾ ਸੰਘਰਸ਼ ਦੇਖਿਆ, ਹੁਣ ਜ਼ਿੰਦਗੀ ਕਿਹੋ ਜਿਹੀ ਚੱਲ ਰਹੀ ਹੈ ਤੁਹਾਡੀ?
ਸੰਘਰਸ਼ ਕਦੇ ਖਤਮ ਨਹੀਂ ਹੁੰਦਾ। ਜੇਕਰ ਇਨਸਾਨ ਕਹਿ ਦੇ ਕਿ ਉਹਦਾ ਸੰਘਰਸ਼ ਖਤਮ ਹੋ ਗਿਆ ਤਾਂ ਇਹਦਾ ਮਤਲਬ ਉਹਦੀ ਜ਼ਿੰਦਗੀ ਖਤਮ ਹੋ ਗਈ। ਸੰਘਰਸ਼ ਚੱਲਦੇ ਹੀ ਰਹਿੰਦੇ ਆ ਅਤੇ ਚੱਲਦੇ ਹੀ ਰਹਿਣ, ਠੀਕ ਹੈ। ਸੰਘਰਸ਼ ਜ਼ਿੰਦਗੀ ਅਤੇ ਮੇਰੇ ਜਿਹੜੇ ਵਿਆਹ ਦੀ ਗੱਲ ਆ, ਬਹੁਤ ਮੁਸ਼ਕਿਲਾਂ ਆਈਆਂ ਇੰਨੀਆਂ ਕੁ ਜ਼ਿਆਦਾ ਅਤੇ ਮੇਰੇ ਅਤੇ ਮੇਰੇ ਹਸਬੈਂਡ ਦੇ ਉੱਪਰ ਬਹੁਤ ਜ਼ਿਆਦਾ ਇੱਦਾਂ ਦੇ ਸੰਘਰਸ਼, ਇੱਦਾਂ ਦੀਆਂ ਗੱਲਾਂ ਹੋਈਆਂ ਜਿਹੜੀਆਂ ਨਾ ਭੁੱਲ ਹੀ ਨਹੀਂ ਸਕਦੇ। ਇਨ ਫਿਊਚਰ ਕਦੇ ਦੱਸਾਂਗੀ।
ਜੀ।
ਹੂੰ।
ਜੀ, ਦੱਸੋ ਜ਼ਰੂਰ, ਉਹ ਵੀ ਅੱਜ ਗੱਲਾਂ ਸ਼ੇਅਰ ਕਰ ਹੀ ਦਿਓ ਫਿਰ। ਜੀ, ਇੰਨੇ ਦੁੱਖ ਖੋਲ ਹੀ ਲਏ ਆ ਤੇ ਫਿਰ ਉਹ ਵੀ ਦੁੱਖ ਜਿਹੜਾ ਅੱਜ ਦੱਸ ਹੀ ਦਿਓ ਫਿਰ।
ਪਹਿਲੀ ਗੱਲ, ਮੈਨੂੰ ਕੋਈ ਪਸੰਦ ਨਹੀਂ ਸੀ ਕਰਦਾ ਮੇਰੇ ਸਹੁਰੇ ਘਰ 'ਚੋਂ ਕੋਈ ਵੀ ਕੋਈ ਵੀ।
ਜੀ।
ਉਹ ਚਾਹੁੰਦੇ ਸੀ ਇਹਨਾਂ ਦੀ ਅਰੇਂਜ ਮੈਰਿਜ ਹੋਵੇ, ਅਰੇਂਜ ਮੈਰਿਜ ਹੋਵੇ, ਠੀਕ ਹੈ, ਅਤੇ ਸਾਨੂੰ ਨਹੀਂ ਪਸੰਦ ਪ੍ਰੀਆ।
ਅੱਛਾ ਜੀ।
ਮੈਂ ਸੋਚਦੀ ਸੀ ਯਾਰ, ਇਹ ਮੇਰੇ ਕੰਨ ਚਾਰ ਲੱਗੇ ਆ ਕਿ ਮੇਰੇ ਅੱਖਾਂ ਚਾਰ ਲੱਗੀ ਜਿਹੜੇ ਮੈਂ ਪਸੰਦ ਨਹੀਂ ਹੈਗੀ। ਹੁੰਦਾ ਹੈ ਵੀ ਪੇਰੈਂਟਸ ਨੂੰ ਉਹਨਾਂ ਦੀ ਆਪਣੀ ਸੋਚ ਹੈ, ਠੀਕ ਹੈ, ਬਟ ਮੇਰਾ ਪਿਆਰ ਸੀ, ਕਿਉਂਕਿ ਮੇਰੇ ਲਈ ਸਿਰਫ ਇੱਕ ਹਸਬੈਂਡ ਨਹੀਂ ਸੀ, ਇੱਕ ਮੇਰੇ ਲਈ ਇਹ ਨਹੀਂ ਸੀ ਕਿ ਮੈਂ ਇਹਨਾਂ ਨਾਲ ਵਿਆਹ ਕਰਾਉਣਾ ਅਤੇ ਇਸ ਕਰਕੇ ਇਹ ਮੇਰੀ ਇੱਕ ਪ੍ਰੇਰਨਾ ਸੀ।
ਜੀ। ਜੀ।
ਇਹ ਮੇਰੀ ਹਮੇਸ਼ਾ ਪ੍ਰੇਰਨਾ ਰਹੇ ਨੇ ਅਤੇ ਮੈਂ ਪ੍ਰੇਰਨਾ ਨੂੰ ਛੱਡਣਾ ਨਹੀਂ ਚਾਹੁੰਦੀ ਸੀ, ਠੀਕ ਹੈ।
ਜੀ।
ਸੋ ਬਹੁਤ ਜ਼ਿਆਦਾ ਵਿਆਹ ਤੋਂ ਪਹਿਲਾਂ, ਵਿਆਹ ਤੋਂ ਬਾਅਦ ਕਿ ਜੋ ਹੁੰਦੇ ਰਿਸ਼ਤੇਦਾਰ ਵੀ ਹੁੰਦੇ ਜਿੱਦਾਂ ਹੈ ਨਾ, ਬਹੁਤ ਸਾਰੇ ਕਿ ਨਹੀਂ ਆ ਇਹ ਨੂੰਹ ਧੀ ਹੈਗੀ ਆ ਵੀ ਇਹਨਾਂ ਨੂੰ ਘਰ ਹੀ ਸਾਂਭਣੇ ਚਾਹੀਦੇ।
ਜੀ, ਇਹ ਜਿਹੜਾ ਕੰਟੈਂਟ ਹੈ ਸਾਰਾ ਕਿਵੇਂ ਮਾਈਂਡ ਦੇ ਵਿੱਚ ਆਉਂਦਾ ਫਿਰ ਤੁਹਾਡੇ? ਢਿੱਡੋਂ ਆਉਂਦਾ ਫਿਰ?
ਮੈਂ ਕਹਿੰਦਾ ਪੁੱਛੋ ਨਾ ਜੀ, ਮੈਂ ਕਹਿੰਦੀ ਪੁੱਛੋ ਹੀ ਨਾ। ਨਹੀਂ ਦੇਖੋ ਜੀ, ਜੇਕਰ ਸੱਚ ਦੀ ਗੱਲ ਹੈ ਨਾ, ਬਿੰਦਾਸ ਚੀਜ਼ਾਂ ਬੋਲਣੀਆਂ ਚਾਹੀਦੀਆਂ ਤੇ ਹਾਂ ਬਿਲਕੁਲ ਅੰਦਰੋਂ ਹੀ ਗੱਲਾਂ ਆਉਂਦੀਆਂ, ਇਹ ਆਉਣੀਆਂ ਚਾਹੀਦੀਆਂ ਆ, ਕਿਹੜੀ ਗੱਲੋਂ ਨਹੀਂ। ਤੇ ਅੱਜ ਦੇਖੋ, ਅੱਜ ਝੂਠ ਬੋਲੂੰਗੀ ਨਾ
ਜੀ, ਰੀਅਲ ਜ਼ਿੰਦਗੀ ਦੇ ਵਿੱਚ ਤੁਸੀਂ ਕਿੰਨੇ ਕੁ ਕੱਬੇ ਹੋ?
ਵੀ ਜ਼ਿੰਦਗੀ ਨੇ ਮੈਨੂੰ ਬੜਾ ਕਠੋਰ ਬਣਾ ਦਿੱਤਾ, ਬਟ ਮੈਂ ਹੈ ਸਵੀਟ ਹੀ ਹਾਂ, ਮੈਂ ਬਹੁਤ ਸਵੀਟ ਹਾਂ।
ਜੀ, ਤੇ ਤੁਸੀਂ ਤਾਂ ਹੁਣੇ ਕਹਿ ਰਹੇ ਸੀਗੇ ਕਿ ਫਿਲਟਰ ਲਾ ਦਿਓ।
ਹਾਂ ਤੇ ਫਿਲਟਰ ਉਹ ਉਹ 'ਚ ਕਿਹੜਾ ਯਾਰ ਕੱਬੇਪਨ ਦੀ ਗੱਲ ਹੈਗੀ ਯਾਰ, ਲਾ ਦਿਓ ਪਲੀਜ਼, ਲਾ ਦਿਓ ਯਾਰ, ਪਿਆਰ ਪਿਆਰ ਨਾਲ ਕਹਿਣ ਦੀ ਲਾ ਦਿਓ। ਗੱਲ ਇਹ ਹੈ ਕਿ ਜਿੱਦਾਂ ਹੁਣ ਦੇਖੋ ਕੱਲੀ ਕੁੜੀ ਮਾਂ ਤੋਂ ਬਿਨਾਂ ਰਹੇਗੀ, ਤੁਸੀਂ ਆਪੇ ਸੋਚੋ ਉਹਨੂੰ ਜੇ ਉਹ ਨਾਜ਼ੁਕ ਬਣ ਕੇ ਰਹੇਗੀ ਤੇ ਕੋਈ ਵੀ ਹੈ ਨਾ ਹੱਥ ਪਾਏਗਾ, ਕੋਈ ਵੀ। ਦੁਨੀਆ ਇੰਨੀ ਚੰਗੀ ਨਹੀਂ ਆ ਕੁੜੀਆਂ ਵਾਸਤੇ, ਸਮਾਜ ਬਹੁਤ ਗੰਦਾ ਆ। ਮੈਂ ਸਾਰੇ ਦੀ ਗੱਲ ਨਹੀਂ ਕਰਦੀ ਪਈ ਕਿ ਬਾਕੀ ਸਾਰੇ ਆਣ ਕੇ ਕਮੈਂਟ ਵਿੱਚ ਕਹਿਣ ਵੀ ਇਹ ਗਲਤ ਕਹਿੰਦੀ ਪਈ ਹੈ। ਮੈਂ ਉਹਨਾਂ ਲਈ ਕਹਿੰਦੀ ਪਈ ਹਾਂ ਜਿਨ੍ਹਾਂ ਦੇ ਸਿਰ 'ਤੇ ਮਾਂ ਨਹੀਂ ਆ। ਉਹ ਅੱਜ ਕੱਲ੍ਹ ਦੇ ਮਾਵਾਂ ਵਾਲੀਆਂ ਕੁੜੀਆਂ ਨੂੰ ਨਹੀਂ ਛੱਡਦੇ ਪਏ ਲੋਕੀ।
ਜੀ।
ਮੇਰੇ ਸਿਰ 'ਤੇ ਤਾਂ ਮਾਂ ਨਹੀਂ ਸੀ, ਮੇਰੇ ਫਾਦਰ ਸਾਹਿਬ ਜਾਂਦੇ ਸੀ ਹੈ ਨਾ, ਕੀ ਪਤਾ ਕਿੰਨੇ ਕੁ ਲੋਕਾਂ ਦੇ ਅੱਖ ਮੇਰੇ 'ਤੇ ਸੀ, ਸਪਸ਼ਟ ਜਿਹੀ ਗੱਲ ਹੈ।
ਜੀ।
ਪਰ ਜੇ ਮੈਂ ਰੂਡ ਨਾ ਬਣਦੀ ਉਸ ਸਮੇਂ, ਮੂੰਹ ਫੱਟ ਨਾ ਬਣਦੀ, ਤੇ ਅੱਜ ਸ਼ਾਇਦ ਮੇਰੀ ਜ਼ਿੰਦਗੀ ਵਧੀਆ ਨਾ ਹੁੰਦੀ, ਹੈ ਨਾ।
ਜੀ।
ਸੋ ਇਸ ਕਰਕੇ ਮੈਂ ਉਦੋਂ ਬਚਪਨ ਤੋਂ ਕੱਬੀ ਬਣਨਾ ਸਟਾਰਟ ਕਰ ਦਿੱਤਾ ਸੀ।
ਸੋ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਤੁਸੀਂ?
ਲਾਸਟ ਵਿੱਚ ਮੈਂ ਮੈਸੇਜ ਦੇਣਾ ਚਾਹਾਂਗੀ ਉਹਨਾਂ ਸਾਰੀਆਂ ਕੁੜੀਆਂ ਨੂੰ, ਉਹਨਾਂ ਸਾਰੀਆਂ ਨੂੰਹਾਂ ਨੂੰ, ਉਹਨਾਂ ਸਾਰੀਆਂ ਨੂੰਹਾਂ ਨੂੰ ਕਿ ਆਪਣੀ ਕਲਾ ਨੂੰ ਕਦੇ ਵੀ ਦਿਲ 'ਚ ਨਹੀਂ ਰੱਖਣਾ ਯਾਰੋ। ਇੱਕੋ ਜਨਮ ਮਿਲਿਆ ਆ ਜੀਣ ਵਾਸਤੇ, ਸ਼ੋਰ ਨਹੀਂ ਹੈ ਕਿ ਅਗਲਾ ਜਨਮ ਮਿਲਣਾ ਹੈ, ਠੀਕ ਹੈ। ਸੋ ਇਸ ਕਰਕੇ ਜੋ ਦਿਲ ਕਰਦਾ ਕਰੋ ਯਾਰ। ਤੁਹਾਨੂੰ ਕੁਕਿੰਗ ਕਰਨੀ ਪਸੰਦ ਹੈ ਯਾਰ, ਉਹ ਉੱਥੇ ਜਾਓ। ਤੁਹਾਨੂੰ ਸਿੰਗਿੰਗ ਕਰਨੀ ਪਸੰਦ ਹੈ ਯਾਰ, ਸਿੰਗਿੰਗ ਕਰੋ। ਤੁਹਾਨੂੰ ਐਕਟਿੰਗ ਕਰਨੀ ਪਸੰਦ ਹੈ ਯਾਰ, ਐਕਟਿੰਗ ਕਰੋ, ਪਰ ਦਿਲ 'ਚ ਕਦੇ ਕੁਛ ਨਹੀਂ ਰੱਖਣਾ, ਠੀਕ ਹੈ। ਆਪਣੇ ਹਸਬੈਂਡ ਨੂੰ ਦੱਸੋ, ਸ਼ੇਅਰ ਕਰੋ, ਘਰ ਦੇ ਵੀ ਚੰਗੇ ਹੁੰਦੇ ਨੇ, ਹਸਬੈਂਡ ਤੇ ਚੰਗੇ ਹੁੰਦੇ ਨੇ ਜਿਨ੍ਹਾਂ ਨੂੰ ਤੁਸੀਂ ਆਈਆਂ ਹੋ, ਠੀਕ ਹੈ। ਜੇ ਕੁੜੀਆਂ ਨੇ ਸਾਰੀ ਚੀਜ਼ਾਂ ਛੱਡ ਕੇ ਨਾ ਆਪਣੀ ਕਲਾ ਨੂੰ ਪਹਿਚਾਣ ਕੇ ਬਸ ਛਾ ਜਾਓ ਦੁਨੀਆ 'ਤੇ, ਕੋਈ ਚੱਕਰ ਨਹੀਂ, ਠੀਕ ਹੈ।
ਜੀ। ਜਾਂਦੇ ਜਾਂਦੇ ਇੱਕ ਗੀਤ ਵੀ ਸੁਣਾ ਦਿਓ ਫਿਰ ਲਾਸਟ ਦੇ ਵਿੱਚ।
ਹਾਂਜੀ, ਜਾਂਦੇ ਜਾਂਦੇ ਗੀਤ ਕਿਹੜਾ ਸੁਣਾਵਾਂ ਯਾਰ, ਇਹ ਤੁਸੀਂ ਦੱਸ ਦਿਓ ਯਾਰ, ਇਹ ਤੇ ਮੇਰੇ ਹਸਬੈਂਡ ਨੇ ਨਹੀਂ ਆਉਣਾ ਹੈਂ। ਹੂੰ ਦਿਨ ਕਿੰਨੇ ਚੰਗੇ ਹੋਣੇ ਤੇਰੇ ਮੇਰੇ ਸੋਹਣਿਆ, ਹੋ ਗਏ ਆਪਣੇ ਦੋਹਾਂ ਦੇ ਜਦੋਂ ਫੇਰੇ ਸੋਹਣਿਆ। ਇਸ ਫਿਲਮ ਦੇ ਹੀਰੋ ਤੂੰ ਤੇ ਮੈਂ ਹੋਵਾਂਗੇ, ਅੱਗੇ ਕੈਮਰਾ ਰਹੂਗਾ ਤੇਰੇ ਮੇਰੇ ਸੋਹਣਿਆ। ਆ ਚੋਰੀ ਫੋਨ ਵਾਲਾ ਜੱਪ ਵੀ ਮਕਾਊ ਸਾਡਾ ਰੱਬ, ਫੋਨ ਵਾਲਾ ਜੱਪ ਵੀ ਮਕਾਊ ਸਾਡਾ ਰੱਬ, ਇੱਕ ਦੂਸਰੇ ਦੇ ਹੱਥ ਸਾਡੀ ਡੋਰ ਹੋਣੀ ਆ।
ਫਿਰ ਜ਼ਿੰਦਗੀ ਦੋਹਾਂ ਦੀ ਕੁਝ ਹੋਰ ਹੋਣੀ ਆ ਵੇ, ਫਿਰ ਜ਼ਿੰਦਗੀ ਦੋਹਾਂ ਦੀ ਕੁਝ ਹੋਰ ਹੋਣੀ ਆ। ਇਹ ਜਾਂਦੇ ਜਾਂਦੇ ਮੇਰਾ ਗਾਣਾ ਜੀ ਪ੍ਰਮੋਸ਼ਨ ਮੈਂ ਕਰ ਜਾ, <laughs> ਮੇਰਾ ਗਾਣਾ ਆ, ਆਪ ਹੀ ਗਾਇਆ ਆ, ਠੀਕ ਹੈ। ਸੋ ਇਸ ਕਰਕੇ ਇਹਨੂੰ ਪਿਆਰ ਦਿਓ ਯਾਰ, ਤੇ thank you so ਮੱਚ ਯਾਰ, ਲਵ you.
ਬਹੁਤ ਸੋਹਣਾ Song ਆ ਤੁਹਾਡਾ, thank you, ਧੰਨਵਾਦ ਸਮਾਂ ਦੇਣ ਦੇ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।